ਵਾਰੀ ਜਿਹੜੀਆਂ ਨਵੀਆਂ ਪਾਰਟੀਆਂ ਨੇ ਉਹ ਨੰਬਰਾਂ 'ਚ ਘੱਟ ਰਹਿ ਜਾਂਦੀਆਂ ਨੇ, ਕਿਉਂਕਿ ਉਹਨਾਂ ਕੋਲ ਸੰਗਠਨ ਨਹੀਂ ਹੁੰਦਾ। ਅਜੇ ਦੇਸ਼ ਬਹੁਤ ਵੱਡਾ ਹੈ, ਉਹਨਾਂ ਕੋਲੇ ਹਜੇ ਓਨਾ ਕੇਡਰ ਨਹੀਂ ਬਣਿਆ ਹੁੰਦਾ, ਵੋਟ ਬੈਂਕ ਨਹੀਂ ਹੁੰਦਾ, ਸਹੂਲਤ ਜਾਂ ਕੋਈ ਹੋਰ ਸਰੋਤ ਨਹੀਂ ਹੁੰਦੇ। ਪਰ ਉਹਨਾਂ ਨਵੀਆਂ ਪਾਰਟੀਆਂ ਦੀ ਚੜ੍ਹਾਈ ਦੇਖ ਕੇ ਜਾਂ ਚੜ੍ਹਾਈ ਹੁੰਦੀ ਦੇਖ ਕੇ ਉਹ ਨਵੀਆਂ ਪਾਰਟੀਆਂ ਇੱਕ ਕੰਮ ਜ਼ਰੂਰ ਕਰ ਦਿੰਦੀਆਂ ਨੇ ਕਿ ਪੁਰਾਣੀਆਂ ਜਿਹੜੀਆਂ ਸਥਾਪਿਤ ਪਾਰਟੀਆਂ ਨੇ ਉਹਨਾਂ ਦੇ ਏਜੰਡੇ ਜ਼ਰੂਰ ਜਿਹੜੇ ਰੀਸੈਟ ਕਰਾ ਦਿੰਦੀਆਂ ਨੇ, ਉਹਨਾਂ ਦੇ ਮੈਨੀਫੈਸਟੋ ਬਦਲਾ ਦਿੰਦੀਆਂ ਨੇ। ਚਲੋ ਭਾਵੇਂ ਡਰ ਕੇ ਹੀ ਸਹੀ ਕਿ ਇਹ ਨਾ ਅੱਗੇ ਆ ਜਾਣ, ਆਪਾਂ ਵੀ ਐਂ ਕਰੀਏ। ਉਹ ਪਾਰਟੀਆਂ ਕਰਨ ਤਾਂ ਲੱਗ ਗਈਆਂ ਨਾ। ਹੁਣ ਪਹਿਲਾਂ ਜਿਹੜਾ ਮੈਨੀਫੈਸਟੋ ਹੈ, ਪਹਿਲਾਂ ਇੱਕ ਦਿਨ ਪਹਿਲਾਂ, ਵੋਟਾਂ ਤੋਂ ਇੱਕ ਦਿਨ ਪਹਿਲਾਂ, ਮੈਨੂੰ ਪਤਾ ਭਾਰਤੀ ਜਨਤਾ ਪਾਰਟੀ ਵੋਟਾਂ ਤੋਂ ਇੱਕ ਦਿਨ ਪਹਿਲਾਂ ਸੰਕਲਪ ਪੱਤਰ, ਦਿੱਲੀ ਕੇ ਲਈ ਸੰਕਲਪ ਪੱਤਰ ਜਾਰੀ किया, ਰਾਜਸਥਾਨ ਕੇ ਲਈ ਘੋਸ਼ਣਾ ਪੱਤਰ ਜਾਰੀ किया। ਤੇ ਮੈਨੀਫੈਸਟੋ ਮੈਨੀਫੈਸਟੋ ਕਿਵੇਂ ਬਣਦੇ ਸੀ? ਦੂਜੀਆਂ ਪਾਰਟੀਆਂ ਦੇ ਮੈਨੀਫੈਸਟੋ ਦੇਖ ਕੇ। ਉਹ ਕੀ ਕਹਿੰਦੇ ਨੇ? ਉਹ ਕਹਿੰਦੇ ਨੇ ਜੀ ਇੱਕ ਲੱਖ ਨੌਕਰੀ ਦੇਵਾਂਗੇ, ਡੇਢ ਲੱਖ ਲਿਖ ਦਿਓ, ਕਿਹੜਾ ਦੇਣੀ ਹੈ? ਉਹ ਕੀ ਕਹਿੰਦੇ ਨੇ? ਉਹ ਕਹਿੰਦੇ ਨੇ ਜੀ ਇੰਨੇ ਹਜ਼ਾਰ ਬੇਰੁਜ਼ਗਾਰਾਂ ਨੂੰ ਇੰਨੀਆਂ ਜਿਹੜਾ ਕਰਜ਼ਾ ਦੇਵਾਂਗੇ, ਦੁੱਗਣਾ ਤਿੱਗਣਾ ਲਿਖ ਦਿਓ, ਕਿਹੜਾ ਦੇਣਾ ਹੈ? ਕੋਈ ਅਕਾਊਂਟੇਬਿਲਟੀ ਨਹੀਂ। ਮੈਂ ਪਾਰਲੀਮੈਂਟ 'ਚ ਬੋਲਿਆ ਸੀ ਕਿ ਜਿਹੜਾ ਮੈਨੀਫੈਸਟੋ ਹੈ ਇਹ ਰਿਕਾਰਡਡ ਤੇ ਲੀਗਲ ਡਾਕੂਮੈਂਟ ਹੋਣਾ ਚਾਹੀਦਾ। ਜਿਹੜੀ ਪਾਰਟੀ ਜਿੱਤ ਜੇ ਉਹਦੇ ਮੈਨੀਫੈਸਟੋ ਨੂੰ ਕੋਈ ਜਿਹੜਾ ਇੱਕ ਕੋਈ ਕੋਈ ਨਹੀਂ ਲੀਗਲ ਡਾਕੂਮੈਂਟ ਜਿਹਨੂੰ ਚੈਲੰਜ ਕੀਤਾ ਜਾ ਸਕੇ। ਜਦੋਂ ਕੋਈ ਪਾਰਟੀ ਜਿੱਤ ਜੇ, ਸਰਕਾਰ ਬਣ ਜੇ, ਤਾਂ ਉਹਦਾ ਜਿਹੜਾ ਮੈਨੀਫੈਸਟੋ ਹੈ, ਇਲੈਕਸ਼ਨ ਕਮਿਸ਼ਨ ਇੱਕ ਬਾਡੀ, ਇੱਕ ਨਿਊਟਰਲ ਬਾਡੀ ਬਣਾਵੇ, ਉਹਦੇ ਮੈਨੀਫੈਸਟੋ ਨੂੰ ਦੇਖਿਆ ਜਾਵੇ। ਸਭ ਤੋਂ ਪਹਿਲਾਂ ਤਾਂ ਜਿਹੜੇ ਟਾਈਮ ਬਾਉਂਡ ਵਾਅਦੇ ਉਹਨਾਂ ਨੇ ਕੀਤੇ ਨੇ ਉਹਨਾਂ ਬਾਰੇ ਗੱਲ ਕਰਕੇ, ਜਦੋਂ ਕਿਹਾ ਗਿਆ ਕਿ ਸੌ ਦਿਨਾਂ 'ਚ ਕਾਲਾ ਧਨ ਵਾਪਸ ਆ ਜਾਊਗਾ, ਤਾਂ ਇੱਕ ਸੌ ਇੱਕਵੇਂ ਦਿਨ ਉਸ ਪਾਰਟੀ ਨੂੰ ਨੋਟਿਸ ਜਾਣਾ ਚਾਹੀਦਾ ਕਿ ਤੁਸੀਂ ਸੌ ਦਿਨ ਦਾ ਵਾਅਦਾ ਕਰਕੇ ਬਹੁਤ ਸਾਰੇ ਲੋਕਾਂ ਦੀਆਂ ਭਾਵਨਾਵਾਂ ਨੂੰ, ਦਿਲ ਨੂੰ ਜਿੱਤਿਆ ਤੇ ਉਹਨਾਂ ਨੇ ਤੁਹਾਨੂੰ ਵੋਟਾਂ ਪਾਈਆਂ, ਪਰ ਸੌ ਦਿਨ ਤੋਂ ਉੱਪਰ ਹੋ ਗਏ, ਕਿਉਂ ਨਾ ਤੁਹਾਡੀ ਮਾਨਤਾ ਰੱਦ ਕਰ ਦਿੱਤੀ ਜਾਵੇ? ਤਾਂ ਫਿਰ ਮੈਨੀਫੈਸਟੋ ਦੇ ਵਿੱਚ ਜਿਹੜੇ ਗਪੌੜ ਸੰਖ ਨੇ ਉਹ ਘਟਣਗੇ। ਕੁਝ ਵੀ ਲਿਖ ਦਿੰਦੇ ਨੇ, ਜਿਹੜਾ ਕਰ ਵੀ ਨਹੀਂ ਸਕਦੇ ਕੁਝ ਵੀ ਲਿਖ ਦਿੰਦੇ ਆ। ਸੋ ਇਹ ਮੈਂ ਇਸ ਗੱਲ ਦਾ ਪਹਿਲੇ ਦਿਨੋਂ ਹਾਮੀ ਭਰਦਾ, ਸਮਰਥਕ ਰਿਹਾ ਕਿ ਮੈਨੀਫੈਸਟੋ ਜਿਹੜਾ, ਜੇ ਉਹਨਾਂ ਪਾਰਟੀਆਂ ਤੇ ਕੋਈ ਤਲਵਾਰ ਲਟਕੂਗੀ ਕਿ ਜੇ ਆਪਾਂ ਤੋਂ ਪੂਰੇ ਨਾ ਹੋਏ ਦੋ ਕਰੋੜ ਨੌਕਰੀਆਂ ਦੇਵਾਂਗੇ ਸਾਲ 'ਚ, ਪੰਦਰਾਂ ਪੰਦਰਾਂ ਲੱਖ ਰੁਪਏ ਹਰੇਕ ਦੇ ਖਾਤੇ 'ਚ ਆ ਜਾਊਗਾ, ਪੰਜ ਸਾਲ ਦਾ ਵਾਅਦਾ ਕੀਤਾ ਸੀ ਨਾ, ਉਹ ਪੰਜ ਸਾਲ ਵੀ ਲੰਘ ਗਏ। ਪਹਿਲਾਂ ਉੱਨੀ ਚ ਚੌਂਕੀਦਾਰ ਬਣ ਗਏ, ਹੁਣ ਪਰਿਵਾਰ ਦੇ ਮੈਂਬਰ ਮੇਰੇ ਪਰਿਜਨੋਂ ਕਹਿੰਦੇ ਨੇ। ਮਤਲਬ ਬਦਲ ਜਾਂਦੇ ਨੇ, ਚੌਕੀਦਾਰ ਤੋਂ ਪਰਿਵਾਰ ਦੇ ਮੈਂਬਰ ਬਣ ਗਏ ਹੁਣ। ਸੋ ਇਹ ਜਿਹੜੀਆਂ ਸਿਸਟਮ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੂੰ ਮਿਸਯੂਜ਼ ਕਿਵੇਂ ਕੀਤਾ? ਉਹ ਇੱਕ ਲਾਅ ਹੈਗਾ ਐਂਟੀ ਡਿਫੈਕਸ਼ਨ ਲਾਅ, ਕਿ ਤੁਸੀਂ ਜਿੰਨੇ ਚਿਰ ਦੋ ਥਰਡ ਤੁਹਾਡੇ ਨਾਲ ਨਹੀਂ ਹੁੰਦੇ, ਤੁਸੀਂ ਪਾਰਟੀ ਨਹੀਂ ਬਦਲ ਸਕਦੇ, ਤੁਹਾਡੀ ਸਦੱਸਤਾ ਰੱਦ ਹੋ ਸਕਦੀ ਹੈ। ਇਹਨਾਂ ਨੇ ਹੋਰ ਤਰੀਕਾ ਕੱਢ ਲਿਆ, ਇਹ ਅਸਤੀਫਾ ਹੀ ਦਵਾ ਲੈਂਦੇ ਉਹਨਾਂ ਤੋਂ। ਅਸਤੀਫਾ ਦਵਾ ਕੇ ਹਾਊਸ ਦੀ ਗਿਣਤੀ ਘਟ ਜਾਂਦੀ ਹੈ, ਰਾਜਪਾਲ ਨੂੰ ਸਵੇਰੇ ਚਾਰ ਵਜੇ ਉਠਾ ਕੇ ਸਰਕਾਰ ਸਹੁੰ ਚੱਕ ਲੈਂਦੀ ਹੈ। ਉਹ ਤੋਂ ਬਾਅਦ ਉਹ ਤੀਹ ਜਿਹੜੇ ਨੇ ਉਹਨਾਂ ਨੂੰ ਬਾਈ ਇਲੈਕਸ਼ਨ ਜਿਤਾ ਲੈਂਦੇ ਨੇ, ਕਹਿੰਦੇ ਲੋਕਾਂ ਦਾ ਫਤਵਾ ਜੀ, ਲੋਕਾਂ ਦਾ ਫਤਵਾ, ਦੱਸੋ। ਸੋ ਉਹਦਾ ਉਹਦਾ ਵੀ ਬਦਲ ਲੱਭ ਲਿਆ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਨੀਫੈਸਟੋ ਦੇ ਨਾਲ ਬਹੁਤ ਸਾਰੇ ਲੋਕ ਪ੍ਰਭਾਵਿਤ ਹੋ ਕੇ ਜਿਹੜੇ ਨੇ ਉਹ ਵੋਟਾਂ ਪਾਉਂਦੇ ਨੇ, ਸ਼ਾਇਦ ਇਹ ਪਾਰਟੀ ਕਰੂਗੀ ਕੁਛ। ਤਾਂ ਹੁਣ ਫਿਰ ਮੈਨੀਫੈਸਟੋ ਨਹੀਂ ਕਹਿੰਦੇ, ਜਿਵੇਂ ਮੈਂ ਕਿਹਾ ਨਵੀਆਂ ਪਾਰਟੀਆਂ ਏਜੰਡਾ ਬਦਲਦੀਆਂ ਨੇ। ਕੇਜਰੀਵਾਲ ਸਾਹਿਬ ਨੇ ਗਰੰਟੀਆਂ ਕਹਿਣਾ ਸ਼ੁਰੂ ਕੀਤਾ, ਅੱਜ ਕੱਲ੍ਹ ਉਹ ਵੀ ਗਰੰਟੀਆਂ ਕਹਿਣ ਲੱਗ ਗਏ, ਐਡ ਆਉਂਦੀ ਹੈ ਮੋਦੀ ਕੀ ਗਾਰੰਟੀ। ਚਲੋ ਕੋਈ ਨਹੀਂ, ਚਲੋ ਸਾਡੇ ਤੋਂ ਅਸੀਂ ਤਾਂ ਕੁਝ ਹੋਰ ਲਿਖ ਲਾਂਗੇ, ਅਸੀਂ ਤਾਂ ਕ੍ਰੀਏਟਿਵ ਬੰਦੇ ਆ, ਅਸੀਂ ਤਾਂ ਕੁਝ ਹੋਰ ਲੋਕਾਂ ਨਾਲ ਦਿਲੋਂ ਹੀ ਵਾਅਦਾ ਕਰਨਾ, ਕਿਸੇ ਹੋਰ ਤਰੀਕੇ ਨਾਲ ਕਰ ਲਾਂਗੇ। ਚਲੋ ਤੁਸੀਂ ਗਰੰਟੀਆਂ ਦੇ ਦਿਓ ਭਾਈ, ਤੁਸੀਂ ਪਹਿਲਾਂ ਵਾਲੀਆਂ ਗਰੰਟੀਆਂ ਤਾਂ ਪੂਰੀਆਂ ਨਹੀਂ ਹੋਈਆਂ, ਨਵੀਆਂ ਦੇ ਦਿਓ ਗਰੰਟੀਆਂ। ਸੋ ਇਹ ਗਰੰਟੀਆਂ ਨੇ ਜੀ ਬਜਟ ਜਿਹੜਾ ਕਿ ਅਸੀਂ ਅਗਲੇ ਸਾਲ ਚ ਆਹ ਆਹ ਕਰਨਾ ਹੈ।